ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 13 ਭਾਦਰੋਂ 2020 ਬਿਕਰਮੀ, ਸਵਰਨ ਸਿੰਘ ਦੇ ਗ੍ਰਹਿ, ਰਾਮ ਦੀਵਾਲੀ, ਜ਼ਿਲ੍ਹਾ ਅੰਮ੍ਰਿਤਸਰ। ਗੁਰਮੁਖਾਂ ਹਰ ਕਰੇ ਰਖਵਾਲੀ, ਰਖਕ ਇੱਕੋ ਇੱਕ ਅਖਵਾਏਂਦਾ। ਦੋ ਜਹਾਨਾਂ ਫਿਰੇ ਖਾਲੀ, ਖੰਡਾ ਖੜਗ ਨਾਮ ਚਮਕਾਏਂਦਾ। ਨਿਰਗੁਣ ਹੋ ਕੇ ਬਣੇ ਪਾਲੀ, ਘਰ ਘਰ ਵੇਖ ਵਖਾਏਂਦਾ। ਪੂਰਬ ਜਨਮ ਜਿਨ੍ਹਾਂ ਘਾਲ ਕਾਲੀ, ਅੰਤਮ ਲੇਖਾ ਲੇਖੇ ਪਾਏਂਦਾ। ਸਤਿਗੁਰ ਹੋ ਕੇ ਕਰੇ ਦਲਾਲੀ, ਸ਼ਬਦ ਵਿਚੋਲਾ ਮੇਲ ਮਿਲਾਏਂਦਾ। ਲੱਖ 84 ਵਿੱਚੋਂ ਪਾਲੀ, ਗੁਰਸਿੱਖ ਗੁਰਮੁਖ ਆਪ ਜਗਾਏਂਦਾ। ਕਲਯੁਗ ਵੇਖ ਅੰਧੇਰੀ ਰੈਣ ਕਾਲੀ, ਕੂੜੀ ਕਿਰਿਆ ਮੇਟ ਮਿਟਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਦਇਆ ਕਮਾਏਂਦਾ। ਪ੍ਰਿਤਪਾਲਕ ਬਣੇ ਨਿਰੰਕਾਰ, ਸੇਵਾ ਸੱਚ ਕਮਾਈਆ। ਡੁੱਬਦੇ ਪੱਥਰ ਲਏ ਤਾਰ, ਜਿਸ ਜਨ ਆਪਣਾ ਰੰਗ ਰੰਗਾਈਆ। ਸਾਚਾ ਦੇਵੇ ਨਾਮ ਆਧਾਰ, ਸਾਚੀ ਸਿੱਖਿਆ ਇਕ ਸਮਝਾਈਆ। ਜਨਮ ਕਰਮ ਦਾ ਰੋਗ ਨਿਵਾਰ, ਆਵਣ ਜਾਵਣ ਦਏ ਕਟਾਈਆ। ਕਰ ਮੇਲਾ ਸਿਰਜਣਹਾਰ, ਦੂਰ ਦੁਰਾਡਾ ਪੰਧ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਗੁਰਮੁਖ ਸਾਚੇ ਲਏ ਤਰਾਈਆ।
ਗੁਰਮੁਖ ਤਾਰੇ ਹਰ ਨਿਰੰਕਾਰ, ਜੁਗ ਜੁਗ ਵੇਖ ਵਖਾਇਂਦਾ। ਲੇਖਾ ਜਾਣੇ ਧੁਰ ਦਰਬਾਰ, ਭੇਵ ਅਭੇਦ ਖੁਲਾਇਂਦਾ। ਸਾਚੇ ਮੰਦਰ ਖੋਲ ਕਵਾੜ, ਪੜਦਾ ਦੁਈ ਦਵੈਤ ਚੁਕਾਇਂਦਾ। ਅੱਗ ਨਾ ਲੱਗੇ ਤਤੀ ਹਾੜ, ਅੰਮ੍ਰਿਤ ਮੇਘ ਇਕ ਬਰਸਾਇਂਦਾ। ਕਰ ਪ੍ਰਕਾਸ਼ ਨਾੜ ਨਾੜ, ਸਾਂਤਕ ਸਤ ਸਤ ਵਰਤਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਹਰ ਜਨ ਸਾਚੇ ਵੇਖ ਵਖਾਇਂਦਾ। ਹਰ ਜਨ ਵੇਖੇ ਲੋਕ ਮਾਤ, ਧਰਤ ਧਵਲ ਸੋਭਾ ਪਾਈਆ। ਲੈਣਾ ਤੋੜ ਜ਼ਾਤ ਪਾਤ, ਜ਼ੋਰ ਜ਼ਬਰ ਇਕ ਸਮਝਾਈਆ। ਦੇ ਵਡਿਆਈ ਕਾਇਨਾਤ, ਨਾਮ ਕਲਮਾ ਮਕਤਬ ਇਕ ਪੜਾਈਆ। ਧਰਮ ਦਵਾਰੇ ਮਾਰ ਚਾਤ, ਘਰ ਸਾਚਾ ਇਕ ਵਖਾਈਆ। ਫੁੱਲ ਫੁਲਵਾੜੀ ਪਤ ਡਾਲੀ ਵੇਖੇ ਆਪ, ਪੰਖੜੀ ਗੁੰਚਾ ਫੋਲ ਫੁਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਹਰ ਜਨ ਸਾਚੇ ਲਏ ਤਰਾਈਆ। ਹਰ ਜਨ ਤਾਰੇ ਦੀਨ ਦਿਆਲ, ਆਦ ਜੁਗਾਦ ਦਇਆ ਕਮਾਇਂਦਾ। ਏਥੇ ਉਥੇ ਚੱਲੇ ਨਾਲ, ਦੋ ਜਹਾਨਾਂ ਸੰਗ ਰਖਾਇਂਦਾ। ਨਾਤਾ ਤੋੜ ਕਾਲ ਮਹਾਕਾਲ, ਚਰਨ ਪ੍ਰੀਤੀ ਇਕ ਸਮਝਾਇਂਦਾ। ਸਾਚਾ ਮੰਦਰ ਜਣਾਏ ਧਰਮਸਾਲ, ਘਰ ਠਾਕਰ ਰੂਪ ਵਟਾਇਂਦਾ। ਗੁਰਮੁਖ ਗੁਰ ਗੁਰ ਸੁਰਤ ਸੰਭਾਲ, ਸੁਰਤੀ ਸ਼ਬਦੀ ਜੋੜ ਜੁੜਾਇਂਦਾ। ਲੇਖਾ ਜਾਣ ਸ਼ਾਹ ਕੰਗਾਲ, ਸ਼ਹਿਨਸ਼ਾਹ ਆਪਣਾ ਹੁਕਮ ਵਰਤਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਹਰ ਜਨ ਸਾਚੇ ਵੇਖ ਵਖਾਇਂਦਾ। ਹਰ ਜਨ ਸਾਚੇ ਹੋਏ ਸਹਾਈ, ਮਿਹਰ ਨਜ਼ਰ ਉਠਾਇਂਦਾ। ਨਾ ਕੋਈ ਅੰਕੜੇ ਜਾਣੇ ਇਕਾਈ, ਦਹਾਈ ਧਾਰ ਨਾ ਕੋਈ ਜਣਾਇਂਦਾ। ਦਹਿ ਦਿਸ਼ਾ ਸਰਬ ਕੁਰਲਾਈ, ਦਸਮ ਦੁਆਰੀ ਘਰ ਨਾ ਕੋਈ ਵਸਾਇਂਦਾ।
ਮਨ ਆਸਾ ਦੇ ਦੁਹਾਈ। ਤ੍ਰਿਸ਼ਨਾ ਭੁਖ ਨਾ ਕੋਇ ਮਿਟਾਇਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਹਰ ਜਨ ਸਾਚੇ ਅੰਗ ਲੰਗਾਇਦਾ। ਹਰ ਜਨ ਸਾਚੇ ਲਾਏ ਅੰਗ, ਅੰਗੀਕਾਰ ਅਖਵਾਈਆ। ਸਤਿਗੁਰ ਪੂਰਾ ਸਦ ਸਰਬੰਗ, ਦੀਨ ਦਿਆਲ ਅਖਵਾਈਆ। ਭਾਂਡਾ ਭਰਮ ਢਾਹੇ ਕੰਧ, ਕੂੜੀ ਕਿਰਿਆ ਸਫਾ ਉਠਾਈਆ। ਨਾਮ ਨਿਧਾਨ ਵਜਾਏ ਮਰਦੰਗ, ਅਨਹਦ ਨਾਦ ਸੁਣਾਈਆ। ਜਨ ਭਗਤਾ ਵਸੇ ਸਦਾ ਸੰਗ, ਵਿਛੜ ਕਦੇ ਨਾ ਜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਹਰ ਜਨ ਵੇਖੇ ਬਾਲ ਨਿਆਣ, ਬਾਲੀ ਬੁੱਧ ਸੁਧ ਇੱਕੋ ਘਰ ਵਖਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।